ਅੱਜ ਮਜ਼ਬੂਤ ਰਾਸ਼ਟਰੀ ਸੰਗਠਨ ਦੇ ਕੌਮੀ ਪ੍ਰਧਾਨ ਸ਼੍ਰੀ ਜੋਗਿੰਦਰ ਅੰਗੁਰਾਲਾ ਦੀ ਯੋਗ ਅਗਵਾਈ ਹੇਠ ਖੇਡਾਂ ਵਿੱਚ ਮੱਲਾਂ ਮਾਰਨ ਵਾਲੇ kuwar amritbir Singh ਜ਼ੋਨ, ਜ਼ਿਲ੍ਹਾ, ਸੂਬਾ ਅਤੇ ਰਾਸ਼ਟਰੀ ਪੱਧਰ ਤੇ ਵੱਖੋ ਵੱਖ ਮੈਡਲ ਪ੍ਰਾਪਤ ਕਰਨ ਵਾਲੀ japroop kaur ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਏਡੀਸੀ ਗੁਰਦਾਸਪੁਰ ਸ਼੍ਰੀ ਸੁਭਾਸ਼ ਚੰਦਰ ਜੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਆਈਟੀਆਈ ਦੇ ਚੇਅਰਮੈਨ ਕਾਦੀਆਂ ਸੁਖਜਿੰਦਰ ਸਿੰਘ ਅਤੇ ਰਾਜੀਵ ਵਿੰਗ ਪ੍ਰਧਾਨ ਨੀਂਹ ਵੈਲਫੇਅਰ ਸੁਸਾਇਟੀ ਰਜਿਸਟਰ ਪੰਜਾਬ ਵੱਲੋਂ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕੀਤੀ। ਐਸਐਲ ਬਾਵਾ ਕਾਲਜ ਦੇ ਪ੍ਰਿੰਸੀਪਲ ਸ਼੍ਰੀ ਵਰਿੰਦਰ ਭਾਟੀਆ ਜੀ ਦਾ ਵਿਸ਼ੇਸ਼ ਸਹਿਯੋਗ ਰਿਹਾ। ਪ੍ਰੋਗਰਾਮ ਨੂੰ ਕਾਮਯਾਬ ਬਣਾਉਣ ਲਈ ਪਹੁੰਚੇ ਸਾਰੇ ਹੀ ਆਗੂਆਂ ਦਾ ਜੋਗਿੰਦਰ ਅੰਗੁਰਾਲਾ ਅਤੇ ਉਹਨਾਂ ਦੀ ਟੀਮ ਮਜ਼ਬੂਤ ਰਾਸ਼ਟਰੀ ਸੰਗਠਨ ਵੱਲੋਂ ਧੰਨਵਾਦ ਕੀਤਾ ਗਿਆ। ਦੇਖੋ ਬਟਾਲਾ ਤੋਂ mintu kalsi ਦੀ ਵਿਸ਼ੇਸ਼ ਰਿਪੋਰਟ S D P T V.
ਗਈ ਸੀ ਕਰਨਾਟਕਾ ਦੇ ਵਿੱਚ, ਤੇ ਉਹਦੇ ਤੋਂ ਪਹਿਲਾਂ ਮੈਨੂੰ ਅ, ਮੇਰੇ ਪੇਟ ਦੇ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ, ਜਿਸ ਨਾਲ ਬਲੀਡਿੰਗ ਸ਼ੁਰੂ ਹੋ ਗਈ ਸੀ ਤੇ ਜਿਸ ਦੇ ਨਾਲ ਮੈਨੂੰ ਡਾਕਟਰਸ ਨੇ ਕਹਿ ਦਿੱਤਾ ਕਿ ਤੂੰ ਨਹੀਂ ਜਾਣਾ, ਕੰਪੀਟੀਸ਼ਨ ਨਹੀਂ ਕਰ ਸਕਦੀ। ਇਸ ਕਰਕੇ ਫਿਰ ਮੇਰੇ ਫਾਦਰ ਸਾਹਿਬ ਨੇ ਮੈਨੂੰ ਨਹੀਂ ਦੱਸਿਆ ਕਿ ਮੈਂ ਤੇਰੀ ਟਿਕਟ ਜਿਹੜੀ ਆ ਉਹ ਕੈਂਸਲ ਕਰਵਾ ਦਿੱਤੀ ਆ। ਪਰ ਮੇਰਾ ਦਿਲ ਸੀ ਕਿ ਮੈਂ ਆਪਣਾ ਪੰਜਾਬ ਦੇ ਕਰਕੇ ਆਪਣਾ ਨਾਂ ਉੱਚਾ ਕਰਨਾ ਹੈ, ਆਪਣੇ ਮਾਂ ਪਿਓ ਦਾ। ਇੰਨੀ ਮਿਹਨਤ ਕੀਤੀ ਸਾਰੇ ਸਾਲ ਦੇ ਵਿੱਚ, ਪਰ ਆਖਰ ਤੇ ਆਣ ਕੇ ਮੈਂ ਪਿੱਛੇ ਨਹੀਂ।
ਸਾਹਿਬ, ਬਾਕੀ ਆਏ ਹੋਏ ਸਾਰੇ ਮੁੱਖ ਮਹਿਮਾਨ ਅਲੱਗ-ਅਲੱਗ ਸੰਗਠਨਾਂ ਤੋਂ ਆਏ ਨੇ। ਮੈਂ ਇਹਨਾਂ ਆਇਆਂ ਨੂੰ, ਮਹਿਮਾਨਾਂ ਨੂੰ ਸਭ ਤੋਂ ਪਹਿਲਾਂ ਜੀ ਆਇਆਂ ਨੂੰ ਆਖਦਾ। ਦੇਖੋ ਭਾਈ ਸਾਹਿਬ ਸਾਹਿਬ।
ਅੱਜ ਫਿਰ ਇਹਨਾਂ ਦੋਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਕੇ, ਇਹਨਾਂ ਦੀਆਂ ਮੰਜ਼ਿਲਾਂ ਵੇਖ ਕੇ, ਇਹਨਾਂ ਨੂੰ ਹੋਰ ਵੱਧ ਚੜ੍ਹ ਕੇ ਅੱਗੇ ਜਾਣ ਵਾਸਤੇ ਐਪਰੀਸ਼ੀਏਟ ਕੀਤਾ, ਤੁਸੀਂ ਰਲ ਕੇ ਉਪਰਾਲਾ ਕੀਤਾ ਹੈ, ਇਹ ਤਾਰੀਫ ਦੇ ਕਾਬਿਲ ਹੈ। ਤੇ ਸ਼ੁਰੂ ਤੋਂ ਹੀ ਬਹੁਤ ਅੱਛੇ ਅੰਗੁਰਾਲਾ ਸਾਹਿਬ ਦੀ ਪ੍ਰਧਾਨਗੀ ਦੇ ਹੇਠ ਪ੍ਰੋਗਰਾਮ ਹੁੰਦੇ ਨੇ।
ਪ੍ਰਿੰਸੀਪਲ ਸਰ ਡਾਕਟਰ ਵਰਿੰਦਰ ਭਾਟੀਆ ਜੀ, ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕੀਤਾ ਜਾਵੇ।
ਸੋ ਪ੍ਰਿੰਸੀਪਲ ਡਾਕਟਰ ਵਰਿੰਦਰ ਭਾਟੀਆ ਜੀ, ਇਹਨਾਂ ਦੇ ਲਿ- ਇਹਨਾਂ ਦੇ ਲਿਖੇ ਇਹਨਾਂ ਦੇ ਲਿਖੇ ਹੋਏ ਲੇਖ ਸਿਰਫ ਬਟਾਲਾ ਜਾਂ ਜ਼ਿਲ੍ਹੇ 'ਚ ਨਹੀਂ, ਪੂਰੇ ਪੰਜਾਬ 'ਚ, ਦੇਸ਼ ਵਿਦੇਸ਼ 'ਚ ਬੜੇ ਅਦਬ ਨਾਲ ਪੜ੍ਹੇ ਜਾਂਦੇ ਨੇ। ਜ਼ੋਰਦਾਰ ਤਾੜੀਆਂ ਨਾਲ ਇਹਨਾਂ ਦਾ ਸਵਾਗਤ ਕੀਤਾ ਜਾਵੇ। ਅੱਜ ਦੇ ਫੰਕਸ਼ਨ ਨੂੰ ਸਕਸੈਸਫੁਲ ਬਣਾਉਣ ਲਈ ਬਹੁਤ ਸਹਿਯੋਗ ਰਿਹਾ ਪ੍ਰਿੰਸੀਪਲ ਸਰ ਦਾ ਦਿਲ ਦੀਆਂ ਗਹਿਰਾਈਆਂ ਤੋਂ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਮੈਂ ਬੇਨਤੀ ਕਰਾਂ।